ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼, ਦੂਸਰੇ ਪਾਸੇ ਬੜਾ ਵੱਡਾ ਪੰਗਾ ਲੈ ਲਿਆ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅੱਜ ਤੋਂ ਲਗਭਗ 5 ਦਿਨ ਪਹਿਲਾਂ ਅਪਮਾਨਜਨਕ ਭੱਦੀ ਸ਼ਬਦਾਵਲੀ ਵਰਤੀ ਸੀ ਬੀਬੀ ਜਗੀਰ ਕੌਰ, ਜੋ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਡਾ ਹਿੱਸਾ ਨੇ, ਕਿਉਂਕਿ ਬੀਬੀ ਜਗੀਰ ਕੌਰ ਖੁਦ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਿੰਨ ਵਾਰ ਪ੍ਰਧਾਨ ਰਹਿ ਚੁੱਕੇ ਨੇ ਅਤੇ ਲਗਾਤਾਰ ਚੌਥੀ ਵਾਰ ਚੋਣ ਜਿੱਤੀ ਜਾ ਚੁੱਕੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਵੀ ਖੜੀ ਸੀ ਅੱਜ ਤੋਂ 2 ਮਹੀਨੇ ਪਹਿਲਾਂ ਬੀਬੀ ਜਗੀਰ ਕੌਰ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਸੀ। ਇੱਧਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੀਆਂ ਮੁਸ਼ਕਲਾਂ ਘਟਣ ਦੀ ਬਜਾਏ ਵੱਧ ਰਹੀਆਂ ਨੇ। ਅੱਜ ਉਹ ਤਲਬ ਹੋਏ ਪੰਜਾਬ ਰਾਜ ਜੋ ਮਹਿਲਾ ਕਮਿਸ਼ਨ ਹੈ, ਰਾਜ ਕੌਰ ਲਾਲੀ ਗਿੱਲ ਦਾ ਵੱਡਾ ਬਿਆਨ ਆਇਆ ਹੈ ਕਿ ਅੱਜ ਉਹਨਾਂ ਨੇ ਮਾਫੀਨਾਮਾ ਦਿੱਤਾ ਹੈ ਕਿ ਜਿਹੜੇ ਮੈਂ ਭੱਦੇ ਸ਼ਬਦ ਬੀਬੀ ਜਗੀਰ ਕੌਰ ਲਈ ਬੋਲੇ ਨੇ, ਉਹਨਾਂ ਸ਼ਬਦਾਂ ਨੂੰ ਮੈਂ ਵਾਪਸ ਲੈਂਦਾ ਹਾਂ ਅਤੇ ਮੈਂ ਮਾਫੀ ਮੰਗਦਾ ਹਾਂ, ਲੇਕਿਨ ਮਾਫੀ ਮੰਗਣ ਨਾਲ ਨਹੀਂ ਸਰਨਾ। ਇਹ ਵੱਡਾ ਜਿਹੜਾ ਹੈ ਬਿਆਨ ਆ ਗਿਆ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦਾ। ਸਖਤ ਕਾਰਵਾਈ ਹੋਵੇਗੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ। ਉਹਨਾਂ ਕਿਹਾ, ਤੁਸੀਂ ਆਪਣਾ ਪੱਖ ਰੱਖ ਗਏ ਹੋ, ਲੇਕਿਨ ਹੁਣ ਅਸੀਂ ਪੱਖ ਸੁਣਾਂਗੇ ਬੀਬੀ ਜਗੀਰ ਕੌਰ ਦਾ। ਬੀਬੀ ਜਗੀਰ ਕੌਰ ਤਾਂ ਆਲਰੇਡੀ ਪਹਿਲਾਂ ਹੀ ਤੱਤੇ ਹੋਏ ਫਿਰਦੇ ਨੇ। ਉਹ ਕਹਿੰਦੇ, ਜੇਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੇਰੇ ਸਾਹਮਣੇ ਹੁੰਦੇ, ਇਸ ਤਰ੍ਹਾਂ ਦੀਆਂ ਮੈਨੂੰ ਗਾਲਾਂ ਕੱਢਦੇ ਤੇ ਮੈਂ ਉਹਨਾਂ ਦਾ ਜਬਾੜਾ ਬਾਹਰ ਕੱਢ ਦੇਣਾ ਸੀ। ਯਾਨੀ ਕਿ ਬੀਬੀ ਜਗੀਰ ਕੌਰ ਦਾ ਵੀ ਸੁਭਾਅ ਜਿਹੜਾ ਹੈ ਤੱਤਾ ਹੈ, ਨਰਮ ਸੁਭਾਅ ਵਾਲੀ ਉਹ ਨਹੀਂ। ਇਸ ਕਰਕੇ ਤਾਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਉਹਨਾਂ ਨੇ ਬਾਦਲ ਐਂਡ ਕੰਪਨੀ ਕਹਿ ਦਿੱਤਾ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਨਹੀਂ ਕਿਹਾ, ਉਹਨੇ ਕਿਹਾ ਇਹ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਐਂਡ ਕੰਪਨੀ ਬਣ ਗਈ ਹੈ। ਯਾਨੀ ਕਿ ਉਹ ਬੋਲਣ ਤੋਂ, ਗੱਲਬਾਤ ਤੋਂ ਕਦੇ ਵੀ ਗੁਰੇਜ਼ ਨਹੀਂ ਕਰਦੇ। ਉਹਨਾਂ ਨੇ ਕਿਹਾ, ਯਾਨੀ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਜਿਹੜਾ ਹੈ, ਜਿਸ ਦੇ ਡਾਇਰੈਕਟਰ ਨੇ ਰਾਜ ਕੌਰ ਲਾਲੀ ਗਿੱਲ, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਅਸੀਂ ਪੱਖ ਲੈਣਾ ਹੁਣ ਬੀਬੀ ਜਗੀਰ ਕੌਰ ਦਾ। ਜੇਕਰ ਬੀਬੀ ਜਗੀਰ ਕੌਰ ਇਸ ਮਾਫੀਨਾਮੇ ਉੱਤੇ ਨਹੀਂ ਮੰਨਦੀ ਕਿ ਮੈਨੂੰ ਇਹ ਮਾਫੀਨਾਮਾ ਮਨਜ਼ੂਰ ਨਹੀਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੌਥੀ ਵਾਰ ਲਗਾਤਾਰ ਬਣੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ। ਉਧਰ ਇਹ ਵੀ ਗੱਲਾਂ ਹੋ ਰਹੀਆਂ ਨੇ ਕਿ ਪ੍ਰਧਾਨ ਜਿਹੜਾ ਨਵਾਂ ਬਣਾਉਣਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਵਿਰਕ ਦੱਸਿਆ ਜਾ ਰਿਹਾ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲਈ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਮੈਂਬਰਾਂ ਦੇ ਨਾਲ, ਕਿਉਂਕਿ ਸਾਰੀਆਂ ਸਿੱਖ ਤੇ ਸਿੱਖ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਕਿ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਹੈ ਬੀਬੀ ਜਗੀਰ ਕੌਰ ਦੇ ਖਿਲਾਫ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦੁਆਰਾ, ਉਸ ਨੇ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਜਿਹੜਾ ਸ਼ਰਮਸਾਰ ਕੀਤਾ ਹੈ। ਜੇਕਰ ਧਰਮ ਦੇ ਨੁਮਾਇੰਦੇ, ਧਰਮ ਦੇ ਪ੍ਰਧਾਨ ਹੀ ਇਸ ਤਰ੍ਹਾਂ ਦੀ ਬੋਲੀ ਬੋਲਣਗੇ, ਫਿਰ ਆਮ ਲੋਕਾਂ ਤੋਂ ਅਸੀਂ ਕੀ ਇੱਛਾ ਜਾਂ ਆਸ ਕਰ ਸਕਦੇ ਹਾਂ? ਇੱਧਰ ਲਾਲੀ ਕੌਰ ਗਿੱਲ ਨੇ ਵੀ ਸ਼ਿਕੰਜਾ ਕੱਸ ਦਿੱਤਾ ਹੈ। ਉਹਨਾਂ ਕਿਹਾ, ਭਾਈ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਮਾਫੀ ਨਾਲ ਨਹੀਂ ਬਣਨਾ, ਅਸੀਂ ਪੱਖ ਸੁਣਨਾ ਹੈ ਬੀਬੀ ਜਗੀਰ ਕੌਰ ਦਾ। ਜੇਕਰ ਬੀਬੀ ਜਗੀਰ ਕੌਰ ਮੰਨਦੇ ਨੇ, ਸਾਡੇ ਵੱਲੋਂ ਮਾਫੀਨਾਮਾ। ਜੇਕਰ ਬੀਬੀ ਜਗੀਰ ਕੌਰ ਨਹੀਂ ਮੰਨਦੇ, ਉਹ ਆਲਰੇਡੀ ਕਹਿੰਦੇ ਨੇ ਪਹਿਲਾਂ ਤੱਤੇ ਹੋਏ ਫਿਰਦੇ ਨੇ, ਤਾਂ ਤੁਹਾਡੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਯਾਨੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀਆਂ ਦਿਨ ਬਰ ਦਿਨ ਮੁਸੀਬਤਾਂ ਘਟਣ ਦੀ ਬਜਾਏ ਉਹ ਵੱਧ ਰਹੀਆਂ ਨੇ। ਧੰਨਵਾਦ।